ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਦੋ ਗੱਲਾਂ ਐਸੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਨ੍ਹਾਂ ਨਾਲ ਤੁਹਾਨੂੰ ਤੁਹਾਡੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਸੋ ਕਿਹੜੀਆਂ ਦੋ ਗੱਲਾਂ ਨੇ ਹਨਾ, ਗੌਰ ਕਰਿਓ। ਆਪਣੀ ਜ਼ਿੰਦਗੀ ਦੀਆਂ ਇਹ ਦੋ ਗੱਲਾਂ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰਿਓ ਹਨਾ, ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ। ਉਹ ਕਿਹੜੀਆਂ ਦੋ ਗੱਲਾਂ ਨੇ? ਨੰਬਰ ਇੱਕ ਤੇ ਤੁਹਾਡੀ ਇਨਕਮ ਕਿੰਨੀ ਆ, ਤੁਸੀਂ ਕਿੰਨਾ ਕਮਾਉਂਦੇ ਹੋ, ਚਾਹੇ ਸਾਲ ਦਾ ਚਾਹੇ ਮਹੀਨੇ ਦਾ, ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਲੋਕ ਤੁਹਾਡੀ ਤਰੱਕੀ ਦੇਖ ਕੇ ਅੱਜ ਦੇ ਸਮੇਂ ਵਿੱਚ ਖੁਸ਼ ਨਹੀਂ ਹੁੰਦੇ, ਜਰਦੇ ਨਹੀਂ ਹੈਗੇ। ਇਸ ਲਈ ਕਦੇ ਵੀ ਆਪਣੀ ਇਨਕਮ ਕਿਸੇ ਕੋਲ ਸ਼ੋਅ ਨਾ ਕਰੋ ਵੀ ਤੁਸੀਂ ਮਹੀਨੇ ਦਾ ਜਾਂ ਸਾਲ ਦਾ ਕਿੰਨਾ ਕਮਾਉਂਦੇ ਹੋ। ਇਹ ਚੀਜ਼ ਹਮੇਸ਼ਾ ਸੀਕ੍ਰੇਟ ਰੱਖੋ ਜਿੰਨਾ ਵੱਧ ਤੋਂ ਵੱਧ ਹੋ ਸਕਦੇ ਆ। ਨੰਬਰ ਦੋ ਤੇ ਤੁਹਾਡੇ ਫਿਊਚਰ ਪਲਾਨ। ਤੁਹਾਡੇ ਫਿਊਚਰ ਪਲਾਨ ਕੀ ਨੇ, ਤੁਹਾਡੀ ਫੈਮਿਲੀ ਤੋਂ ਬਿਨਾਂ ਕਿਸੇ ਨੂੰ ਨਹੀਂ ਪਤਾ ਹੋਣਾ ਚਾਹੀਦਾ, ਕਿਉਂਕਿ ਪਤਾ ਨਹੀਂ ਸਾਹਮਣੇ ਵਾਲੇ ਦੇ ਦਿਲ ਵਿੱਚ ਕੀ ਚੱਲਦਾ ਹੁੰਦਾ ਹਨਾ, ਤੁਹਾਡੇ ਉਹ ਰਸਤੇ ਦੀ ਰੁਕਾਵਟ ਬਣ ਸਕਦਾ ਤੁਹਾਡੇ ਉਸ ਕੰਮ ਦੇ ਵਿੱਚ, ਤੁਹਾਡੇ ਜੋ ਵੀ ਤੁਹਾਡੇ ਪਲਾਨ ਬਣੇ ਹੁੰਦੇ ਆ। ਆਪਾਂ ਕਈਆਂ ਨਾਲ ਸ਼ੇਅਰ ਕਰ ਦਿੰਦੇ ਕਈ ਵਾਰ ਹਨਾ, ਜਾਣੇ ਅਣਜਾਣੇ ਵਿੱਚ ਆਪਾਂ ਕਿਸੇ ਤੇ ਯਕੀਨ ਕਰਕੇ ਆਪਣੇ ਫਿਊਚਰ ਪਲਾਨ ਦੱਸਦੇ ਹਾਂ ਵੀ ਮੈਂ ਆਹ ਕਰਨਾ, ਮੈਂ ਆਹ ਕਰਨਾ, ਪਰ ਕਿਸੇ ਦੇ ਦਿਲ ਵਿੱਚ ਕੀ ਲੁਕਿਆ ਹੁੰਦਾ ਕੁਝ ਨਹੀਂ ਪਤਾ ਹੁੰਦਾ। ਇਸ ਲਈ ਆਪਣੇ ਫਿਊਚਰ ਪਲਾਨ ਹਮੇਸ਼ਾ ਸੀਕ੍ਰੇਟ ਰੱਖੋ। ਇਹ ਦੋ ਗੱਲਾਂ ਨੂੰ ਜਿੰਨਾ ਸੀਕ੍ਰੇਟ ਰੱਖੋਗੇ, ਤੁਹਾਡੀ ਲਾਈਫ ਉਨੀ ਵਧੀਆ ਤੇ ਤੁਸੀਂ ਉਨੀ ਸਕਸੈਸ ਵੱਲ ਜਾਓਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. ਸਤਿ ਸ੍ਰੀ ਅਕਾਲ ਜੀ।